ਮੰਤਰੀ ਭਗਵੰਤ ਸਿੰਘ ਮਾਨ ਅੱਜ ਰੂਪਨਗਰ ਦੇ ਵਿੱਚ ਰੋਡ ਸ਼ੋਅ ਕਰਨ ਜਾ ਰਹੇ ਨੇ ਤੇ ਰੂਪਨਗਰ ਤੋਂ ਮਾਲਵਿੰਦਰ ਕੰਗ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਦੇ ਪੱਖ ਵਿੱਚ ਅੱਜ ਰੋਡ ਸ਼ੋਅ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤੁਸੀਂ ਇਸ ਵੇਲੇ ਇਸ ਰੂਪਨਗਰ ਦੀਆਂ ਸੜਕਾਂ ਦਾ ਜਿਹੜਾ ਹੈਗਾ ਉਹ ਦ੍ਰਿਸ਼ ਵੇਖ ਸਕਦੇ ਹੋ, ਕਿਉਂਕਿ ਇੱਥੇ ਸੁਰੱਖਿਆ ਦੇ ਚਾਕ ਚੌਬੰਦ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਨੇ, ਉਹਨਾਂ ਨੇ ਇੱਕ ਵੱਡੀ ਤਿਆਰੀ ਜਿਹੜੀ ਹੈਗੀ ਹੈ ਉਹ ਇੱਥੇ ਕੀਤੀ ਹੈ। ਵਿਧਾਇਕ ਦਿਨੇਸ਼ ਚੱਢਾ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਨਾਲ ਹੀ ਤੁਹਾਨੂੰ ਹੋਰ ਜਿਹੜੇ ਨੇੜਲੇ ਸੀਨ ਨੇ ਉਹ ਵੀ ਅਸੀਂ ਦਿਖਾਉਂਦੇ ਜਾਵਾਂਗੇ। ਸਰ, ਰੋਡ ਸ਼ੋਅ ਅੱਜ ਕੀਤਾ ਜਾ ਰਿਹਾ ਹੈ।
ਜੀ, ਅੱਜ ਮੁੱਖ ਮੰਤਰੀ ਸਾਹਿਬ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਉਮੀਦਵਾਰ ਸਰਦਾਰ ਮਾਲਵਿੰਦਰ ਸਿੰਘ ਕੰਗ ਜੀ ਦੀ ਜਿਹੜੀ ਕੈਂਪੇਨ ਹੈ, ਉਹਨੂੰ ਹੋਰ ਸਿਖਰਾਂ ਤੇ ਪਹੁੰਚਾਉਣ ਦੇ ਲਈ ਰੋਪੜ ਸ਼ਹਿਰ ਦੇ ਵਿੱਚ ਪਹੁੰਚ ਰਹੇ ਨੇ ਔਰ ਰੋਪੜ ਇਸ ਲੋਕ ਸਭਾ ਦੇ ਸਾਰੇ ਵਲੰਟੀਅਰਸ ਤੇ ਆਮ ਲੋਕ ਮੁੱਖ ਮੰਤਰੀ ਸਾਹਿਬ ਦੇ ਸਵਾਗਤ ਦੀਆਂ ਔਰ ਇਸ ਕੈਂਪੇਨ ਨੂੰ ਦਾ ਵੱਡੇ ਰੂਪ ਦੇ ਵਿੱਚ ਐਲਾਨ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ।
ਚੱਢਾ ਸਾਹਿਬ, ਹੁਣ ਕਿਉਂਕਿ ਤਕਰੀਬਨ ਤਕਰੀਬਨ ਸਾਰੀ ਪਿਕਚਰ ਜਿਹੜੀ ਹੈਗੀ ਹੈ ਉਮੀਦਵਾਰਾਂ ਦੀ ਉਹ ਸਾਫ਼ ਹੋ ਗਈ ਹੈ, ਕਿਸ ਦੇ ਨਾਲ ਤੁਸੀਂ ਮੁਕਾਬਲਾ ਆਪਣਾ ਮੰਨਦੇ ਹੋ ਇੱਥੇ, ਜੇ ਰੂਪਨਗਰ ਸੀਟ ਦੀ ਗੱਲ ਕਰੀਏ?
ਸਾਡਾ ਮੁਕਾਬਲਾ ਜਿਹੜਾ ਉਹ ਸਾਰੀ ਰਵਾਇਤੀ ਸਿਆਸਤ ਦੇ ਨਾਲ ਹੈ ਤੇ ਔਰ ਇਸ ਤਰੀਕੇ ਨਾਲ 2 ਸਾਲ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਨੇ ਕਿ ਜਿੰਨੀ ਰਵਾਇਤੀ ਸਿਆਸਤ ਹੈ, ਜਿੰਨੀਆਂ ਰਵਾਇਤੀ ਪਾਰਟੀਆਂ, ਉਹ ਕਿਤੇ ਨਾ ਕਿਤੇ ਸਾਡੇ ਮੁਕਾਬਲੇ 'ਚ ਰਹੀਆਂ ਨਹੀਂ, ਬਹੁਤ ਪਛੜ ਗਈਆਂ, ਕਿਉਂਕਿ ਉਹ ਉਹੀ ਜਿਹੜੀ ਪੁਰਾਣੀ ਸਿਆਸਤ ਹੈ ਉਹਨਾਂ ਦੀ ਉਹੀ ਚੱਲ ਰਹੀ ਹੈ। ਤੁਸੀਂ ਦੇਖ ਲਿਆ ਕਿ ਟਿਕਟ ਡਿਸਾਈਡ ਕਰਨੀ ਔਖੀ ਹੋ ਗਈ, ਟਿਕਟਾਂ ਦੇ ਪਿੱਛੇ ਜਿਹੜੀਆਂ ਲੜਾਈਆਂ ਚੱਲ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਮੁੱਖ ਮੰਤਰੀ ਸਾਹਿਬ ਵੱਲੋਂ 2 ਸਾਲ ਦੇ ਵਿੱਚ ਕੀਤੇ ਹੋਏ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਆਪਣਾ ਪ੍ਰਚਾਰ ਕਰ ਰਹੀ ਹੈ।
ਰੂਪਨਗਰ ਦੇ ਵਿੱਚ ਕਿਹੜੇ ਇਹੋ ਜਿਹੇ ਕੰਮ ਨੇ ਜਿਨ੍ਹਾਂ ਦੇ ਸਦਕੇ ਜਿਹੜੇ ਰੂਪਨਗਰ ਦੀ ਜਨਤਾ ਹੈ ਉਹ ਆਮ ਆਦਮੀ ਪਾਰਟੀ ਨੂੰ ਆਪਣਾ ਸਮਰਥਨ ਜਿਹੜਾ ਹੈਗਾ ਇਹਨਾਂ ਚੋਣਾਂ ਦੇ ਵਿੱਚ ਦੇ?
ਰੋਪੜ ਵਿਧਾਨ ਸਭਾ ਦੀ ਜਿਵੇਂ ਗੱਲ ਕਰਾਂ, ਰੋਪੜ ਦੇ ਵਿੱਚ ਸਾਡੇ ਅਲੱਗ-ਅਲੱਗ ਇਲਾਕੇ ਨੇ। ਜੇ ਘਾੜ ਇਲਾਕੇ ਦੀ ਗੱਲ ਕਰੀਏ, ਘਾੜ ਇਲਾਕੇ ਨੂੰ ਆਜ਼ਾਦੀ ਤੋਂ ਬਾਅਦ ਅੱਜ ਤੱਕ ਇੱਕੋ ਹੀ ਮੰਗ ਸੀਗੀ ਹਿਮਾਚਲ ਪ੍ਰਦੇਸ਼ ਨਾਲ ਜੋੜਨ ਲਈ। 27 ਕਰੋੜ ਰੁਪਏ ਦਾ ਸੜਕ ਦਾ ਪ੍ਰੋਜੈਕਟ ਮਨਜ਼ੂਰ ਹੋਇਆ, ਇੱਕ ਪਾਸੇ ਹਿਮਾਚਲ ਪ੍ਰਦੇਸ਼ ਨਾਲ ਜੋੜਨ ਨੂੰ ਘਾੜ ਲਈ, ਇੱਕ ਪਾਸੇ ਚੰਡੀਗੜ੍ਹ ਨਾਲ ਘਾੜ ਇਲਾਕੇ ਨੂੰ ਜੋੜਨ ਲਈ। ਜੇ ਮੈਂ ਰੋਪੜ ਸ਼ਹਿਰ ਦੀ ਗੱਲ ਕਰਾਂ, ਬੜੀ ਲੰਬੀ ਲਿਸਟ ਹੈ ਜਿਹੜੇ 2 ਸਾਲ ਰੋਪੜ ਸ਼ਹਿਰ ਦੇ ਕੰਮ ਕੀਤੇ ਨੇ। 14 ਸਾਲ ਤੋਂ ਬੰਦ ਪਿਆ ਲੜਕੀਆਂ ਦਾ ਪੋਲੀਟੈਕਨਿਕ ਕਾਲਜ ਦੁਬਾਰੇ ਚੱਲਿਆ, ਉਹਦੇ 'ਚ 7 ਕੋਰਸ ਜਿਹੜੇ ਸ਼ੁਰੂ ਕੀਤੇ ਗਏ ਨੇ। ਗਵਰਨਮੈਂਟ ਕਾਲਜ ਰੋਪੜ ਦਾ, ਜਿਹਨੂੰ ਕਿਸੇ ਨੇ ਪਿਛਲੇ 10 ਸਾਲ ਤੋਂ ਰੰਗ ਨਹੀਂ ਕੀਤਾ ਸੀਗਾ, ਉਹ 1 ਕਰੋੜ 67 ਲੱਖ ਰੁਪਈਆ ਲੱਗਿਆ। ਸ਼ਿਵਾਲਿਕ ਕਲੱਬ ਖੰਡਰ ਬਣਿਆ ਪਿਆ ਸੀਗਾ, ਉਹ ਰੈਨੋਵੇਟ ਕਰਕੇ ਦੁਬਾਰੇ ਚਲਾਇਆ। ਅੰਬੇਦਕਰ ਭਵਨ ਰੋਪੜ ਦਾ ਖੰਡਰ ਬਣਿਆ ਪਿਆ ਸੀਗਾ, ਉਹ ਰੈਨੋਵੇਟ ਕਰਕੇ ਦੁਬਾਰੇ ਚਲਾਇਆ। ਇੱਕ ਡਰਾਈਵਿੰਗ ਲਾਇਸੈਂਸ ਬਣਾਉਣ ਦੇ ਲਈ ਮਹੂਆਣੇ ਜਾਣਾ ਪੈਂਦਾ ਸੀਗਾ, ਸੋ ਡਰਾਈਵਿੰਗ ਸਕੂਲ ਰੋਪੜ ਦੇ ਵਿੱਚ ਜਿਹੜਾ ਉਹ ਚਲਾਇਆ। ਰੋਪੜ ਦੇ ਵਿੱਚ ਕੂੜੇ ਦੀ ਮੈਨੇਜਮੈਂਟ ਵਾਸਤੇ 2 ਕਰੋੜ ਰੁਪਈਆ ਲਿਆਂਦਾ ਗਿਆ। ਰੋਪੜ ਦੇ ਵਿੱਚ ਕੂੜੇ ਦੀ ਮੈਨੇਜਮੈਂਟ ਦੇ ਲਈ MRF ਜਿਹੜਾ ਬਣਨਾ ਉਹ ਸ਼ੁਰੂ ਹੋਇਆ। ਰੋਪੜ ਦੇ ਵਿੱਚ ਪਾਣੀ ਦੀ ਨਿਕਾਸੀ ਦਾ ਅੱਜ ਤੱਕ ਕਦੇ ਕਿਸੇ ਨੇ ਕੰਮ ਨਹੀਂ ਕੀਤਾ ਸੀਗਾ, ਉਹਦੇ ਤੇ ਕੰਮ ਹੋਣਾ ਸ਼ੁਰੂ ਹੋਇਆ। ਜੇ ਨੂਰਪੁਰ ਬੇਦੀ ਦੀ ਗੱਲ ਕਰਾਂ, ਲੜਕੀਆਂ ਦਾ ਕਾਲਜ ਗੁਰੂ ਕਾ ਖੂਹ ਮੁੰਨੇ, ਪ੍ਰਿੰਸੀਪਲ ਦੀ ਪੋਸਟ ਸਾਡੇ ਟਾਈਮ 'ਚ ਆਈ, 70 ਲੱਖ ਦੀ ਗ੍ਰਾਂਟ ਆਈ ਤੇ ਉਹ ਕਾਲਜ 5 ਕਰੋੜ ਦੀ ਗ੍ਰਾਂਟ ਵਾਸਤੇ ਐਲੀਜੀਬਲ ਹੋ ਗਿਆ ਇਹਨਾਂ ਕੰਮਾਂ ਕਰਕੇ। ਹਸਪੀਟਲ ਸਿੰਘਪੁਰ ਦਾ ਨੂਰਪੁਰ ਬੇਦੀ ਬਲਾਕ ਚਿੱਟਾ ਹਾਥੀ ਬਣਿਆ ਪਿਆ ਸੀਗਾ, ਉਹ ਦੁਬਾਰੇ ਬੜਾ ਸੋਹਣਾ ਹਸਪੀਟਲ ਬਣਾ ਕੇ ਉਹਨੂੰ ਲੋਕਾਂ ਦੇ ਸਪੁਰਦ ਕੀਤਾ ਗਿਆ। ਮੁਹੱਲਾ ਕਲੀਨਿਕ ਰੋਪੜ ਦੇ ਵਿੱਚ ਖੋਲ੍ਹੇ ਗਏ, ਸਕੂਲ ਆਫ ਐਮੀਨੈਂਸ ਇੱਥੇ ਖੋਲ੍ਹਿਆ ਗਿਆ। ਰੋਪੜ ਦੇ ਸਿਵਲ ਹਸਪੀਟਲ ਦੇ ਵਿੱਚ ਜਿਹੜੀਆਂ ਨਵੀਆਂ ਮਸ਼ੀਨਾਂ ਉਹ ਲਿਆਂਦੀਆਂ ਗਈਆਂ। ਇਸ ਤੋਂ ਬਿਨਾਂ ਵੀ ਹੋਰ ਲੰਬੀ ਲਿਸਟ ਹੈ, ਕਿਤੇ ਅੱਧੇ ਘੰਟੇ ਘੰਟੇ ਦਾ ਪ੍ਰੋਗਰਾਮ ਰੱਖ ਲਿਓ, ਸਾਰੀ ਦੱਸ ਦਾਂਗੇ।
ਪੂਰੀ ਉਮੀਦ ਹੈ ਕਿ ਸਮਰਥਨ ਜਿਹੜਾ ਹੈਗਾ ਪੂਰਾ ਮਿਲੇਗਾ ਜਨਤਾ ਦਾ।
ਬਿਲਕੁਲ ਜੀ, ਰੋਪੜ ਦੇ ਜਿਹੜੇ ਲੋਕ ਨੇ ਬੜੇ ਸੂਝਵਾਨ ਨੇ, ਉਹ ਸੱਚ ਦੇ ਨਾਲ ਖੜਨਗੇ, ਝੂਠ ਦੇ ਨਾਲ ਨਹੀਂ ਖੜਨਗੇ।
ਬਹੁਤ ਬਹੁਤ ਸ਼ੁਕਰੀਆ। ਤਾਂ ਤੁਸੀਂ ਆਸ-ਪਾਸ ਦਾ ਜਿਹੜਾ ਤਸਵੀਰਾਂ ਨੇ ਉਹ ਵੀ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਰੋਪੜ ਦੀਆਂ ਇਹਨਾਂ ਸੜਕਾਂ ਨੂੰ, ਜਿੱਥੋਂ ਇਹ ਰੋਡ ਸ਼ੋਅ ਜਿਹੜਾ ਹੈਗਾ ਉਹ ਹੋਣਾ ਹੈ, ਉੱਥੇ ਸੁਰੱਖਿਆ ਦੇ ਇੰਤਜ਼ਾਮ ਤਾਂ ਕੀਤੇ ਹੀ ਨੇ, ਨਾਲ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਪੋਸਟਰ ਨੇ, ਚਾਹੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੋਣ ਜਾਂ ਫਿਰ ਪਾਰਟੀ ਦੇ ਹੋਰ ਕੰਮਾਂ ਦੇ ਪੋਸਟਰ ਜਿਹੜੇ ਹੈਗੇ ਨੇ ਉਹ ਹੋਣ, ਉਹਨਾਂ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਇਸ ਬਾਜ਼ਾਰ ਨੂੰ ਪਾਟਿਆ ਪਿਆ ਹੈ। ਤਾਂ ਕਿਤੇ ਨਾ ਕਿਤੇ ਇੱਕ ਵੱਡੀ ਤਿਆਰੀ ਜਿਹੜੀ ਹੈਗੀ ਹੈ ਉਹ ਕਿਹਾ ਜਾ ਸਕਦਾ ਕਿ ਆਮ ਆਦਮੀ ਪਾਰਟੀ ਵੱਲੋਂ ਇੱਥੇ ਕੀਤੀ ਜਾ ਰਹੀ ਹੈ। ਕੈਮਰਾਮੈਨ ਅਮਿਤ ਦੇ ਨਾਲ ਕੁਲਵੀਰ ਦੀਵਾਨ, INDIA NEWS, Rupnagar.